ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ, ਵੱਡਾ ਘੋਲੀਆ, ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਆ ਬਾਘਾ ਪੁਰਾਣਾ। ਦੋ ਘੋਲੀਆ, ਵੱਡਾ ਤੇ ਛੋਟਾ। ਛੋਟੇ ਘੋਲੀਏ ਨੂੰ ਤਹਿਸੀਲ ਪੈਂਦੀ ਹੈ ਨਿਹਾਲ ਸਿੰਘ ਵਾਲਾ, ਵੱਡੇ ਘੋਲੀਏ ਨੂੰ ਪੈਂਦੀ ਹੈ ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਤਾਜੀ ਸੂਈ ਸਵਾਈ ਵਹਿੜ ਵਿਖਾਉਣੀ ਹੈ। ਵਹਿੜ ਕੱਦ 'ਚ ਵੱਡੀ ਹੈ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਮਗਰ ਵੀ ਵੱਛੀ ਆ। ਇਨਫੋਰਮੇਸ਼ਨ ਲੈ ਦਿੰਨਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਂ ਦੱਸ ਦਈਏ,
ਨਾਮ ਕੋਮਲਪ੍ਰੀਤ ਸਿੰਘ, ਪਿੰਡ ਘੋਲੀਆ ਕਲਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਸਤੱਤਰ ਇੱਕ ਤਿਹੱਤਰ ਅਠੱਤੀ ਜ਼ੀਰੋ ਗਿਆਰਾਂ, ਸਤੱਤਰ ਇੱਕ ਤਿਹੱਤਰ ਅਠੱਤੀ ਜ਼ੀਰੋ ਗਿਆਰਾਂ।
ਘੋਲੀਆ ਕਲਾਂ, ਮੇਰੇ ਤੋਂ ਖੁਰਦ ਕਿਹਾ ਗਿਆ ਨਾ, ਵੱਡਾ ਘੋਲੀਆ।
ਘੋਲੀਆ ਕਲਾਂ, ਹਾਂਜੀ, ਵੱਡਾ ਘੋਲੀਆ।
ਕਿੰਨਵਾਂ ਸੂਆ ਵੀਰ?
ਇਹ ਵੀ ਤੀਜੇ ਸੂਏ ਸੂਈ ਹੈ, ਸਮਾਂ ਰਾਤ ਸੂਈ ਹੈਗੀ ਜੀ।
ਸਮਾਂ ਜੇਰ ਜੂਰ ਕਿੰਨਾ ਕੁ ਦੁੱਧ ਪਿਆ ਜੂ?
ਜ਼ੀਰੋ ਦੁੱਧ ਬਈ ਸਤਾਰਾਂ ਅਠਾਰਾਂ ਲੀਟਰ ਦੱਸਿਆ ਹੈਗਾ, ਬਾਕੀ ਪਿਆ ਵੀ ਦਊਗੀ ਲੇਵੇ ਲੂਵੇ ਹਿਸਾਬ ਨਾਲ।
ਠੀਕ ਆ, ਸਹੀ ਆ, ਆਪਣੀ ਖਰੀਦੀ ਆ।
ਹਾਂਜੀ, ਖਰੀਦੀ ਹੈ।
ਕੱਢੀਏ ਬਾਹਰ ਨੂੰ। ਦੋਸਤੋ, ਵੀਰ ਕਹਿੰਦਾ ਸਤਾਰਾਂ ਅਠਾਰਾਂ ਆਪਾਂ ਨੂੰ ਅਗਲੇ ਨੇ ਦੱਸਿਆ, ਤੇ ਲੇਵੇ ਦੇ ਹਿਸਾਬ ਨਾਲ ਬਾਈ ਕਹਿੰਦਾ ਇਹਨਾਂ ਦੁੱਧ ਪਿਆ ਵੀ ਦੇਊਗੀ, ਤੇ ਮਗਰ ਵੱਛੀ ਆ, ਕੱਦ 'ਚ ਵਹਿੜ ਆ, ਵੱਡੀ ਆ, ਕੋਈ ਸ਼ੱਕ ਨਹੀਂ, ਤੁਹਾਨੂੰ ਸਕਰੀਨ ਤੇ ਦਿਸ ਹੀ ਰਹੀ ਆ। ਬਾਕੀ ਹੂੰ ਬਾਕੀ ਤੁਸੀਂ ਵੀ ਜਦੋਂ ਆਓਗੇ, ਆ ਕੇ ਅੱਖਾਂ ਨਾਲ ਆਪਦੀ ਵੇਖੋਗੇ, ਆਈ ਨਾ ਹੋਊਗਾ ਕਿ ਹਿਮਾਚਲ ਵਾਲੀ ਵਹਿੜ ਵਾਂਗੂ ਗੋਡੇ ਕੁ ਜਿੱਡੀ ਜਰਸੀ ਜਿੱਡੀ ਹੁੰਦੀ ਆ, ਓਡੀ ਕੁ ਵਹਿੜ ਨਿਕਲ ਜੂ।
ਆ ਛੱਤ ਦੇ ਬਰਾਬਰ ਆ।
ਵਹਿੜ ਕੱਦ 'ਚ ਵੱਡੀ ਆ, ਰਾਤ ਦੀ ਸੂਈ ਆ, ਮਗਰ ਵੱਛੀ ਆ, ਬੱਚਾ ਹੀ ਦੱਸੀ ਜਾਂਦਾ, ਲਵਾ ਜਿਹਾ ਬੱਚਾ। ਬਾਕੀ ਗੁਲਾਬੀ ਥਣ, ਹੱਥ ਦੀ ਚਵਾਈ ਵਾਲਾ।
ਸੀਲ ਸੂਲ ਪੂਰੀ ਆ ਬਈ, ਜਮਾਂ ਨਹੀਂ ਮਾਰਨੀ।
ਹੂੰ ਮੁਖਾ ਦੇ ਥਣ ਪੂਰਾ ਚੰਗਾ, ਭਾਵੇਂ ਹੱਥੀ ਚੋਲੋ ਭਾਵੇਂ ਮਸ਼ੀਨ ਤੇ ਚੋਲੋ, ਹੱਥ ਦੀ ਚਵਾਈ ਵਾਲਾ ਗੁਲਾਬੀ ਥਣ।
ਬੱਚਾ ਲਾ ਕੇ ਵਿਖਾ ਦਿੰਦਾ।
ਵੀਡੀਓ ਬਣਾ ਰਹੇ ਆ, ਇੱਕ ਕੁ ਵਜੇ ਦਾ ਟਾਈਮ ਹੋਣਾ, ਹੋ ਸਕਦਾ ਦਸ ਮਿੰਟ ਅਜੇ ਰਹਿੰਦੇ ਹੀ ਹੋਣ। ਬਾਕੀ ਮੈਂ ਮੋਬਾਈਲ ਤੇ ਤੁਹਾਨੂੰ ਰਾਈਟ ਸਮਾਂ ਬਸ ਦਿਖਾ ਦੇਣਾ। ਸੱਤ ਮਿੰਟ ਪਏ ਆ ਅਜੇ, ਬਾਰਾਂ ਤਰਵੰਜਾ ਦੇ ਵੀਡੀਓ ਬਣਾ ਰਹੇ ਆ। ਸ਼ਾਮ ਦੀ ਚਵਾਈ 'ਚ ਅੱਧਾ ਦਿਨ ਮੰਨੋ, ਪੰਜ ਘੰਟੇ ਪਏ ਆ।
ਧਾਰਾਂ
ਮਾਰਦੇ ਧਾਰਾਂ, ਕੱਲੇ ਕੱਲੇ ਹੱਥ ਨਾਲ ਮਾਰਦੇ, ਚਲੋ ਕੋਈ ਗੱਲ ਨਹੀਂ, ਜੇ ਦੋਵਾਂ ਨਾਲ ਮਾਰਨੇ ਦੋਵਾਂ ਨਾਲ। ਆ ਦੋਸਤੋ ਚਵਾਈ ਵੇਖ ਲਓ, ਆ ਲਓ ਵੀ ਧਾਰਾਂ ਵੇਖ ਲਓ, ਵਿੱਚ ਪਿਸ਼ਾਬ ਕਰਨ ਲੱਗ ਪਈ ਸੀ। ਹੂੰ ਬਾਕੀ ਤੁਹਾਨੂੰ ਖੜ ਕੇ ਤੋਂ ਹੀ ਅੰਦਾਜ਼ਾ ਲੱਗਦਾ ਨਾ। ਹੂੰ ਚਵਾਈ ਦੀ
ਧਾਰ ਤਾਂ ਬਈ ਪੂਰੀ ਪੂਰੀ
ਚਵਾਈ ਦੀ ਬਾਈ ਕਹਿੰਦਾ ਪੂਰੀ ਓਕੇ ਆ, ਪੋਲੀ ਧਾਰ ਆ। ਬਾਕੀ ਗੱਭਣ ਦਾ ਵਹਿਮ ਹੁੰਦਾ, ਇਹ ਤਾਂ ਸੂਈ ਸਵਾਈ ਹੈਗੀ ਆ। ਦੋ ਟਾਈਮ ਤਿੰਨ ਟਾਈਮ ਆਪਦੀ ਰੀਝ ਨਾਲ ਤਸੱਲੀ ਕਰਕੇ ਲੈ ਜਾਓ। ਮਗਰ ਵੱਛੀ ਆ, ਵਧੀਆ ਕੋਈ ਸੇਵਾ ਕਰ ਲੈਂਦਾ, ਦੋ ਕੁ ਮਹੀਨੇ ਦੁੱਧ ਦੁੱਧ ਛੱਡ ਲਏ ਇਹਨੂੰ, ਕਿਲੋ ਕਿਲੋ ਖੰਡ ਪਿਆਈ ਜਾਵੇ, ਤੇ ਆਉਂਦੇ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਵਹਿੜ ਰਲ ਜੂਗੀ।
ਸੀਲ ਸੂਲ ਪੂਰੀ ਹੈਗੀ ਬਈ।
ਸੀਲ ਸਾਊ ਪੂਰੀ ਆ, ਕੋਈ ਨਿਆਣਾ ਨਹੀਂ ਪਾਇਆ, ਸਿੱਧੀਆਂ ਹੀ ਧਾਰਾਂ ਮਾਰਤੀਆਂ। ਜਾਇਜ਼ ਜਿਹਾ ਮੁੱਲ ਕਮਲ ਵੀਰ,
ਜੈ ਜੈ ਵੀ ਬਵੰਜਾ ਹਜ਼ਾਰ ਮਾਨ ਤਾਨ।
ਮਾਨਤਾਨ ਹੋ ਜੂ।
ਦੋਸਤੋ, ਜਾਇਜ਼ ਜੀ ਡਿਮਾਂਡ ਹੈ ਬਵੰਜਾ ਹਜ਼ਾਰ, ਉਹਦੇ 'ਚੋਂ ਵੀ ਮਾਣ ਤਾਣ ਹੋ ਜੂ। ਪੰਜਾਹ ਬਵੰਜਾ ਹਜ਼ਾਰ ਤੋਂ ਤਾਂ ਤੁਹਾਨੂੰ ਵੀ ਪਤਾ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਵੈੜ ਇਦੂ ਘੱਟ ਆਉਂਦੀ ਵੀ ਨਹੀਂ। ਜੇ ਆਉਂਦੀ ਹੋਈ ਤਾਂ ਲੈ ਲਿਓ, ਪਰ ਮੇਰੇ ਹਿਸਾਬ ਨਾਲ ਇਦੂ ਘੱਟ ਤਾਂ ਪੰਜਾਹ ਤੋਂ ਘੱਟ ਤਾਂ ਨਹੀਂ ਆਉਂਦੀ, ਪਰ ਮਾਣ ਤਾਣ ਹੋ ਜੂ। ਤਾਜੀ ਸੂਈ ਆ, ਰਾਤ ਸੂਈ ਆ, ਜਿਹਦੇ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਦੂਜੇ ਪਾਸੋਂ ਥਣ ਤੁਹਾਨੂੰ ਦੁਬਾਰਾ ਵਿਖਾ ਦਿੰਦਾ। ਪਿੰਡ ਘੋਲੀਆ ਕਲਾਂ, ਵੱਡੇ ਘੋਲੀਓ ਵੀਡੀਓ ਬਣਾ ਰਹੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਫੋਨ ਨੰਬਰ ਸਕਰੀਨ ਤੇ ਹੈ। ਜਾਇਜ਼ ਜਿਹਾ ਮੁੱਲ ਆ ਤਰਵੰਜਾ ਹਜ਼ਾਰ, ਮਾਨਤਾਨ ਹੋ ਜੂ। ਜਿਹਦੇ ਵੀ ਪਸੰਦ ਆਉਂਦੀ ਆ ਵੀਰ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਤਾਜੀ ਸੂਈ, ਮਗਰ ਵੱਛੀ, ਜੇਰ ਜੂਰ ਦੀ ਓਕੇ ਆ। ਬਾਕੀ ਸੂਈ ਸਵਾਈ ਹੈਗੀ, ਦੋ ਟਾਈਮ ਚੋ ਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।